ਪੰਚਾਇਤੀ ਚੋਣਾਂ ਨੂੰ ਲੈ ਕੇ ਆਪਣੇ ਹਰੀਜਨ ਬਸਤੀ 'ਚ ਵੀ ਬੂਥ ਬਣਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂ, ਬੂਥ ਬਣੇ ਇੱਥੇ, ਦੋ ਬੂਥ ਨੇ, 103 ਤੇ 104।
ਹਾਂਜੀ।
ਸਰਕਾਰੀ ਪ੍ਰਾਇਮਰੀ ਸਕੂਲ ਬਸਤੀ ਕਲਾਂ। ਇੱਥੇ ਦੋ ਬੂਥਾਂ ਤੇ ਇਲੈਕਸ਼ਨ ਹੋਣੀ ਹੈ। ਦੋਨੋਂ ਸਾਡੀਆਂ ਪੋਲਿੰਗ ਪਾਰਟੀਆਂ ਪਹੁੰਚ ਗਈਆਂ। ਅਸੀਂ ਚੈੱਕ ਕਰਨ ਆਏ ਸੀਗੇ ਪਿੱਛੇ, ਵੇਖ ਲਿਆ, ਸਾਰਾ ਸੈਟਅਪ ਹੋ ਗਿਆ।
ਸਰ, ਕਲਾਨੌਰ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਆਪਣੀ ਇਮਾਨਦਾਰੀ ਦੇ ਨਾਲ ਆਪਣੇ ਹਿਸਾਬ ਨਾਲ ਵੋਟ ਪਾਉਣ, ਜੋ ਜਿੱਥੇ ਦਿਲ ਕਰਦਾ।
ਠੀਕ ਹੈ।
ਚੱਲ ਕੋਈ ਨਹੀਂ, ਕਰ ਲਾ, ਕਰ ਲਾ। ਠੀਕ।